ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। ਜਿਵੇਂ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨਸ਼ੇ ਦੇ ਖਾਤਮੇ ਲਈ ਲਗਾਤਾਰ ਤਤਪਰ ਤਿਆਰ ਹੈ ਅਤੇ ਆਏ ਦਿਨ ਹੀ ਸਖਤ ਐਕਸ਼ਨ ਅਤੇ ਕਈ ਥਾਵਾਂ ਤੇ ਰੇਡਾਂ ਵੀ ਕੀਤੀਆਂ ਜਾ ਰਹੀਆਂ ਨੇ। ਇਸੇ ਤਹਿਤ ਹੀ ਪਿਛਲੇ ਸਮੇਂ ਦੇ ਵਿੱਚ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਨ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ। ਇਸੇ ਤਹਿਤ ਹੀ Faridkot ਪੁਲਿਸ ਵੱਲੋਂ ਨੌਂ ਕੇਸਾਂ ਦੇ ਵਿੱਚ ਨਸ਼ਾ ਤਸਕਰਾਂ ਦੀ ਇਕਾਨਵੇਂ ਲੱਖ ਦੇ ਕਰੀਬ ਦੀ ਪ੍ਰਾਪਰਟੀ ਜ਼ਬਤ ਕਰਨ ਦੇ ਨੋਟਿਸ ਲਾਏ ਗਏ ਹਨ। ਨਾਲ ਹੀ ਉਹਨਾਂ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕੀਤੀ ਗਈ ਹੈ ਜਿਨ੍ਹਾਂ ਦੇ ਵਿੱਚ ਨਸ਼ਾ ਤਸਕਰਾਂ ਉੱਪਰ ਮਾਮਲੇ ਦਰਜ ਹਨ ਕਿ ਉਹਨਾਂ ਦੀ ਜਾਇਦਾਦ ਨਾ ਹੀ ਕੋਈ ਖਰੀਦ ਸਕਦਾ ਹੈ ਅਤੇ ਨਾ ਹੀ ਉਹਨਾਂ ਦੀ ਕੋਈ ਜਾਇਦਾਦ ਵੇਚ ਸਕਦਾ ਹੈ। ਦੂਜੇ ਪਾਸੇ ਗੱਲ ਕਰੀਏ ਤਾਂ ਇਹਨਾਂ ਮਾਮਲਿਆਂ ਦੇ ਵਿੱਚ ਤਿੰਨ ਅਜਿਹੇ ਕੇਸ ਹਨ ਜਿਨ੍ਹਾਂ ਨੂੰ ਜਿਨ੍ਹਾਂ ਦੀ ਦਸ ਲੱਖ ਦੀ ਪ੍ਰਾਪਰਟੀ ਪੱਕੇ ਤੌਰ ਤੇ ਜ਼ਬਤ ਕਰਨ ਦੀ ਵੀ ਕਾਰਵਾਈ 'ਚ ਆਰੰਭ ਦਿੱਤੀ ਗਈ ਹੈ। ਇਹ ਸਾਰਾ ਖੁਲਾਸਾ ਕੀਤਾ ਅੱਜ Faridkot ਦੇ ਐਸਐਸਪੀ ਪ੍ਰਗਿਆ ਜੈਨ ਨੇ। ਤੁਸੀਂ ਵੀ ਸੁਣੋ ਅੱਜ ਦੀ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਦੌਰਾਨ ਕੀ ਹੋਰ ਖੁਲਾਸੇ ਕੀਤੇ ਇਹਨਾਂ ਨਸ਼ਾ ਤਸਕਰਾਂ ਬਾਰੇ ਅਤੇ ਕਿੰਨੇ ਹੋਰ ਮੁਕੱਦਮੇ ਹਨ ਜਿਨ੍ਹਾਂ ਦੀ ਹੁਣ ਤੱਕ Faridkot ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇਗੀ ਅਤੇ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰਨ ਦੇ ਨੋਟਿਸ ਲਾਏ ਜਾਣਗੇ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਵਧੇਰੇ ਜਾਣਕਾਰੀ ਦਿੰਦੇ ਹੋਏ ਐਸਐਸਪੀ Faridkot ਪ੍ਰਗਿਆ ਜੈਨ।
Faridkot ਪੁਲਿਸ ਦੀ ਇੱਕ ਲਗਾਤਾਰ ਅ, ਮੁਹਿੰਮ ਚੱਲ ਰਹੀ ਹੈ ਅ, ਨਸ਼ਿਆਂ ਦੇ ਵਿਰੁੱਧ ਔਰ ਮਾੜੇ ਅਨਸਰਾਂ ਦੇ ਵਿਰੁੱਧ, ਤੇ ਉਹਦੀ ਲੜੀ ਦੇ ਤਹਿਤ ਹੀ ਅ, ਸਾਡੀ ਜਿਹੜੀ ਪੂਰੀ Faridkot ਪੁਲਿਸ ਟੀਮ ਹੈ, ਅ, ਜਿ- ਜਿਹਦੀ ਅ, ਚ ਐਸਪੀਡੀ ਸਾਡੇ ਜਸਮੀਤ ਜੀ, ਡੀਐਸਪੀ ਐਨਡੀਪੀਐਸ, ਡੀਐਸਪੀ ਡੀ ਔਰ ਡੀਐਸਪੀ ਹੈੱਡਕੁਆਟਰ ਔਰ ਸਾਡੇ ਸਾਰੇ ਹਲਕਾ ਜੀਓਜ਼, ਉਹਨਾਂ ਨੇ ਬਹੁਤ ਅਣਥੱਕ ਮਿਹਨਤ ਕਰਦੇ ਹੋਏ Faridkot 'ਚ ਪਹਿਲੇ ਜਿੰਨੇ ਐਨਡੀਪੀਐਸ ਦੇ ਦੋਸ਼ੀ ਅਰੈਸਟ ਹੋਏ ਸੀ, ਉਹਨਾਂ ਦੀ ਪੂਰੀ ਲਿਸਟਾਂ ਅਸੀਂ ਕਢਾਈਆਂ ਹੈਗੀ ਔਰ ਉਹਨਾਂ 'ਚ ਅਸੀਂ ਕੇਸਿਸ ਆਈਡੈਂਟੀਫਾਈ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਅਸੀਂ ਭੇਜਿਆ ਔਰ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈਗੀ ਉਹਨੂੰ ਅਸੀਂ ਫਰੀਜ਼ ਕਰਾਇਆ। ਇਹਦਾ ਮੇਨ ਮੰਤਵ ਇਹ ਹੁੰਦਾ ਹੈ ਕਿ ਜਦੋਂ ਅਸੀਂ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀ ਇਕਨੋਮਿਕ ਬੈਕਬੋਨ ਤੇ ਅਸੀਂ ਸਟ੍ਰਾਈਕ ਕਰਦੇ ਨੇ, ਤੇ ਉਹਦੇ 'ਚ ਇਹ ਕਿ ਬਹੁਤ ਸਟਰੋਂਗ ਮੈਸੇਜ ਜਾਂਦਾ ਹੈ ਕਿ ਅਗਰ ਅਸੀਂ ਨਸ਼ਾ ਵੇਚ ਕੇ ਕੋਈ ਵੀ ਪ੍ਰਾਪਰਟੀ ਬਣਾਉਂਦੇ ਨੇ ਜਾਂ ਕੋਈ ਵੀ ਪੈਸਾ ਇਕੱਠਾ ਕਰਦੇ ਨੇ, ਤਾਂ ਪੁਲਿਸ ਅ, ਜੋ ਹੈ ਉਹ ਤੇ ਵੀ ਅਟੈਕ ਕਰੇਗੀ ਔਰ ਉਹਦੇ ਜਿਹੜੇ ਡਰੱਗ ਪ੍ਰੋਸੀਡਸ ਹੈ ਉਹ ਅਸੀਂ ਤੁਹਾਨੂੰ ਨਹੀਂ ਰੱਖਣ ਦੇਂਗੇ। ਤਾਂ ਇਹਦੀ ਲੜੀ ਦੇ ਤਹਿਤ ਹੀ Faridkot ਪੁਲਿਸ ਨੇ ਅ, ਮਿਹਨਤ ਕਰਦੇ ਹੋਏ ਟੋਟਲ ਨੌਂ ਕੇਸਾਂ 'ਚ ਅਸੀਂ ਆਈਡੈਂਟੀਫਾਈ ਕੀਤੇ ਹੈ ਔਰ ਉਹਦੇ ਵਿੱਚ ਹੁਣ ਸਾਡੇ ਕੋਲ ਫਰੀਜ਼ਿੰਗ ਆਰਡਰਸ ਆ ਚੁੱਕੇ ਨੇ। ਇਸ ਤੋਂ ਇਲਾਵਾ ਮਲਟੀਪਲ ਨੰਬਰ ਆਫ ਆਰਡਰਸ ਸਾਡੇ ਆਲਰੇਡੀ ਪਾਈਪਲਾਈਨ 'ਚ ਹੈ, ਜਿਹੜੇ ਜਾਂ ਤਾਂ ਪ੍ਰੈਪਰੇਸ਼ਨ ਸਟੇਜ ਤੇ ਨੇ ਜਾਂ ਕੰਪੀਟੈਂਟ ਅਥਾਰਟੀ ਦੇ ਕੋਲ ਅ, ਪਏ ਨੇ ਔਰ ਬਹੁਤ ਛੇਤੀ ਅਸੀਂ ਉਹਨਾਂ ਦੇ ਵੀ ਫਰੀਜ਼ਿੰਗ ਆਰਡਰਸ ਲੈ ਲੈਣਗੇ। ਇਹ ਜਿਹੜੀ ਟੋਟਲ ਪ੍ਰਾਪਰਟੀ ਨੌਂ ਕੇਸਾਂ 'ਚ ਬਣਦੀ ਹੈ, ਇਹ ਇਕਾਨਵੇਂ ਲੱਖ ਸਤਵੰਜਾ ਹਜ਼ਾਰ ਅ, ਦੀ ਬਣਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਆਲਮੋਸਟ ਇੱਕ ਕਰੋੜ ਦੀ ਇਹ ਪ੍ਰਾਪਰਟੀਆਂ ਹੈ ਜਿਹੜੀ ਅਸੀਂ ਫਰੀਜ਼ ਕਰਾਵਾਂਗੇ। ਇਸ ਤੋਂ ਇਲਾਵਾ ਸਾਡੇ ਔਰ ਤਿੰਨ ਕੇਸਿਸ ਨੇ ਜਿਨ੍ਹਾਂ ਦੀ property valuation comes out to be more than two C R, ਉਹ ਵੀ ਬਿਲਕੁਲ ਫਾਈਨਲ ਸਟੇਜ ਤੇ ਨੇ and in the next one week or ten days ਉਹਦੇ ਵੀ ਸਾਨੂੰ ਫਰੀਜ਼ਿੰਗ ਆਰਡਰਸ ਮਿਲ ਜਾਣਗੇ।
ਇਹ 'ਚ ਇੱਕ ਦੱਸਣਯੋਗ ਗੱਲ ਇੱਕ ਇਹ ਵੀ ਹੈ ਕਿ ਤਿੰਨ ਕੇਸਿਸ ਸਾਡੇ ਨੇ, F I R number ਇੱਕ ਸੌ ਤਿੰਨ ਬਟੇ ਵੀਹ, ਇੱਕ ਸੌ ਪੰਦਰਾਂ ਬਟੇ ਅਠਾਰਾਂ ਔਰ ਚੁਰੰਜਾ ਬਟੇ ਉੱਨੀ, ਜਿਹਦੇ ਵਿੱਚ ਜਿਹੜੇ ਅਕਿਊਜ਼ਡ ਸੀ ਉਹਨਾਂ ਦੀ ਆਲਰੇਡੀ ਕਨਵਿਕਸ਼ਨ ਹੋ ਚੁੱਕੀ ਹੈ। ਔਰ ਜਦੋਂ ਅਕਿਊਜ਼ਡ ਕਨਵਿਕਟ ਹੋ ਜਾਂਦਾ ਹੈ ਤਾਂ ਉਹਦੇ ਵਿੱਚ ਅਸੀਂ ਫੋਰਫੀਚਰ ਵਾਸਤੇ ਮੂਵ ਕਰਦੇ ਨੇ। ਫਰੀਜ਼ਿੰਗ ਔਰ ਫੋਰਫੀਚਰ ਦਾ ਡਿਫਰੈਂਸ ਇਹ ਹੁੰਦਾ ਹੈ ਕਿ ਜਦੋਂ ਅਸੀਂ ਪ੍ਰਾਪਰਟੀ ਹੁਣ ਫਰੀਜ਼ ਕਰਾ ਲਈ ਤੇ ਇਹਦਾ ਇਹ ਮਕਸਦ ਹੈ ਕਿ ਅਸੀਂ ਉੱਥੇ ਪ- ਅ, ਬਹੁਤ ਵੱਡੇ ਵੱਡੇ ਨੋਟਿਸਸ ਅਸੀਂ ਚਸਪਾ ਕਰ ਦਿੰਦੇ ਔਰ ਕੋਈ ਵੀ, ਤਾਂ ਕਿ ਇਹ ਜਨਰਲ ਪਬਲਿਕ ਨੂੰ ਵੀ ਇਸ ਗੱਲ ਦਾ ਧਿਆਨ ਰਹੇ ਕਿ ਇਸ ਪ੍ਰਾਪਰਟੀ ਨੂੰ ਕੋਈ ਵੀ ਅੱਗੇ ਖਰੀਦ ਜਾਂ ਵੇਚ ਨਹੀਂ ਸਕਦਾ। ਯਾਨੀ ਤੁਸੀਂ ਸਾਰੇ ਸਮਝ ਸਕਦੇ ਹੋ ਕਿ ਉਹਦੀ ਜਿਹੜੀ ਮਾਰਕੀਟ ਵੈਲਿਊ ਹੈ ਉਹ ਇਮੀਡੀਏਟਲੀ ਡਾਊਨ ਚਲੀ ਜਾਂਦੀ ਹੈ and it can not be transferred. ਇਹਦੇ ਵਿੱਚ ਵੀ ਜਿਹੜੇ ਦੋ ਐਸੈਟਸ ਹੁੰਦੇ ਨੇ, ਮੂਵੇਬਲ ਔਰ ਇਮੂਵੇਬਲ ਐਸੈਟਸ। ਔਰ ਹੁਣ Faridkot ਪੁਲਿਸ ਨੇ ਨਵਾਂ ਉਪਰਾਲਾ ਕੀਤਾ ਹੈ ਕਿ ਅਗਰ ਕੋਈ ਨਸ਼ਾ ਸਮਗਲਰ ਹੈ, ਉਹਦੀ ਅਗਰ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਟਰੈਕਟਰ ਹੈ, ਜਿਹੜਾ ਅਸੀਂ as per proper procedure proof ਕਰ ਦਿੰਦੇ ਹਾਂ ਕਿ ਇਹ ਡਰੱਗ ਪ੍ਰੋਸੀਡਸ ਤੇ ਬਾਅਦ ਅ, ਇਹਨੇ ਇਹਨੂੰ ਇਕੱਠਾ ਕੀਤਾ ਹੈ, ਉਹਨੂੰ ਵੀ ਅਸੀਂ ਫਰੀਜ਼ ਕਰਾਉਣ ਲੱਗੇ ਹਾਂ ਔਰ ਜਦੋਂ ਉਹਦੇ ਕਨਵਿਕਸ਼ਨ ਆਰਡਰਸ ਆ ਜਾਣਗੇ ਤਾਂ ਅਸੀਂ ਉਹਨੂੰ ਫੋਰਫੀਟ ਕਰਾਂਗੇ। ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਸ ਇਨ ਨੌ ਕੇਸਾਂ 'ਚ ਕੁਝ ਕੇਸਿਸ ਕਾਫੀ ਪੁਰਾਣੇ ਹੈ, ਯਾਨੀ ਅਸੀਂ ਪਿਛਲੇ ਪੰਜ, ਸੱਤ, ਦਸ ਸਾਲ ਦਾ ਜਿਹੜਾ ਪੂਰਾ ਡੇਟਾ ਹੈ ਉਹ ਅਸੀਂ ਕਢਾ ਕੇ ਦੇਖਿਆ ਹੈ। ਔਰ ਇੱਕ ਮੁਕੱਦਮਾ ਨੰਬਰ ਇੱਕ ਸੌ ਪੰਦਰਾਂ ਬਟੇ ਅਠਾਰਾਂ, ਯਾਨੀ ਦੋ ਹਜ਼ਾਰ ਅਠਾਰਾਂ ਦਾ ਵੀ ਕੇਸ ਹੈ ਜਿਹਦੀ ਅਸੀਂ ਪ੍ਰਾਪਰਟੀ ਫੋਰਫੀਟ ਕਰਾਈ ਹੈ। ਇੱਕ ਵੀਹ ਸੌ ਇੱਕੀ ਦਾ ਕੇਸ ਹੈ, ਮੁਕੱਦਮਾ ਨੰਬਰ ਇਕਵੰਜਾ ਬਟੇ ਇੱਕੀ, ਜਿਹਦੇ 'ਚ ਇੱਕ ਲੱਖ ਅੱਸੀ ਹਜ਼ਾਰ ਨਸ਼ੀਲੀ ਗੋਲੀਆਂ ਹੈ। ਇੱਕ ਬਹੁਤ ਪਿੱਛੇ Faridkot 'ਚ ਤੁਹਾਨੂੰ ਧਿਆਨ ਤੁਹਾਡੇ ਧਿਆਨ 'ਚ ਹੋਊਗਾ, ਐਫ ਆਈ ਆਰ ਨੰਬਰ ਤਿੰਨ ਸੌ ਦੋ, ਪੰਜ ਅਗਸਤ ਵੀਹ ਸੌ ਚੌਵੀ, ਜਿਹੜਾ ਅ, ਪ੍ਰਦੀਪ ਕੁਮਾਰ ਉਰਫ ਪ੍ਰਦੀਪ ਗਾਬਾ ਤੇ ਪਰਚਾ ਰਜਿਸਟਰ ਹੋਇਆ ਸੀ, ਜਿਹਦੇ 'ਚ ਦਸ ਲੱਖ ਰੁਪਏ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਸੀ, ਪੰਜ ਹਜ਼ਾਰ ਗੋਲੀਆਂ ਸੀ। ਔਰ ਤੋਂ ਉਹਦੇ ਵਿੱਚ ਵੀ ਅਸੀਂ ਉਹਦੀ ਪੂਰੀ ਪ੍ਰਾਪਰਟੀ ਜਿਹੜੀ ਹੈਗੀ ਉਹ ਅਸੀਂ ਫਰੀਜ਼ ਕਰਾਈ ਹੈ। ਯਾਨੀ ਜਿਹੜੇ ਕੈਮਿਸਟਸ ਨੇ ਜਾਂ ਜਿਹੜੇ ਅ, ਨਸ਼ੀਲੀ ਗੋਲੀਆਂ ਵੇਚਦੇ ਨੇ, ਉਹਨਾਂ ਤੇ ਵੀ ਅਸੀਂ ਬਹੁਤ ਸਟ੍ਰਿਕਟ ਐਕਸ਼ਨ ਅਸੀਂ ਲੈ ਰਹੇ ਨੇ। ਇਹ ਜਿਤਨੇ ਵੀ ਨੌ ਕੇਸਿਸ ਹੈ, ਇਹਨਾਂ ਦੇ ਡਿਟੇਲਸ ਮੈਂ ਤੁਹਾਡੇ ਨਾਲ ਆਲਰੇਡੀ ਸ਼ੇਅਰ ਕਰ ਚੁੱਕੀ ਹਾਂ।
ਇਹਨਾਂ ਦੇ ਪਰਚੇ ਦਰਜ ਨੇ ਤੇ ਬੰਦੇ ਕਿੰਨੇ ਇਨਵੋਲਵ ਹੈ ਜਿਨ੍ਹਾਂ ਦੀ ਪ੍ਰਾਪਰਟੀ
ਜੀ, ਅ, ਇਹਦੇ ਵਿੱਚ ਜਿੰਨੇ ਵੀ ਬੰਦੇ ਇਨਵੋਲਵ ਹੁੰਦੇ, ਕੀ ਹੁੰਦੇ, ਕੇਸ ਜਿਹੜਾ ਤਿਆਰ ਹੁੰਦਾ ਹੈ ਉਹ ਪਰਸਨ ਟੂ ਪਰਸਨ ਵੇਰੀ ਕਰਦਾ ਹੈ। ਯਾਨੀ ਐਫ ਆਈ ਆਰ ਚ ਮੰਨ ਲਿਆ ਅਗਰ ਤਿੰਨ ਬੰਦੇ ਇਨਵੋਲਵਡ ਹੈ ਤੇ ਤਿੰਨਾਂ ਦੀ ਕਿੰਨੀ ਕਿੰਨੀ ਪ੍ਰਾਪਰਟੀ ਉਹਨਾਂ ਦੀ ਹੈ ਉਹ ਵੈਰੀਫਾਈ ਹੁੰਦੀ ਹੈ। ਉਸ ਤੋਂ ਬਾਅਦ ਉਹ 'ਚ ਸਾਨੂੰ ਇਹ ਦੇਖਣਾ ਪੈਂਦਾ ਹੈ ਕਿ ਵੈਦਰ ਉਹ ਡਰੱਗ ਪ੍ਰੋਸੀਡਸ ਦੇ ਅੰਡਰ ਆਂਦੀ ਹੈ ਜਾਂ ਨਹੀਂ। ਯਾਨੀ ਇਹ ਕਿਸੇ ਵੀ ਇੱਕ ਕੇਸ ਕੋ ਅਠਾਹਠ ਐਫ ਚ ਫਰੀਜ਼ ਕਰਾਉਣ ਚ ਦੋ, ਢਾਈ, ਤਿੰਨ ਮਹੀਨੇ ਦੀ ਮਿਹਨਤ ਹੁੰਦੀ ਹੈ, ਕਿਉਂਕਿ ਪ੍ਰਾਪਰਟੀ ਆਇਡੈਂਟੀਫਾਈ ਵੀ ਹੁੰਦੀ ਹੈ, ਫਿਰ ਵੱਖ-ਵੱਖ ਡਿਪਾਰਟਮੈਂਟਸ ਤੋਂ ਸਾਨੂੰ ਕਲੀਅਰੈਂਸ ਲੈਣੀ ਪੈਂਦੀ ਹੈ, ਲੰਬਾ ਪ੍ਰੋਸੈਸ ਹੁੰਦਾ ਹੈ। ਤੋ ਇਹ ਇੱਕ ਸਟਾਰਟਿੰਗ ਹੈ ਔਰ ਨੌ ਕੇਸਾਂ 'ਚ ਸਾਨੂੰ ਪ੍ਰੋਪਰ ਆਰਡਰਸ ਮਿਲ ਚੁੱਕੇ ਹੈ। Multiple orders are in the pipeline. ਉਹ ਜਿੱਦਾਂ ਵੀ ਆਉਣਗੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇਹਨਾਂ ਤੇ ਨੋਟਸ ਹਜੇ ਲਾਉਣੇ ਬਾਕੀ ਹੈ ਇਹਨਾਂ ਦੀ ਪ੍ਰਾਪਰਟੀ?
ਲੱਗ ਗਏ ਜੀ ਨੋਟਿਸ, ਅੱਜ ਸਵੇਰੇ ਡੀਐਸਪੀ ਐਨਡੀਪੀਐਸ ਉੱਥੋਂ ਹੀ ਆ ਰਹੇ ਨੇ, ਉਹਨਾਂ ਦੇ ਸ਼ਾਟਸ ਅਸੀਂ ਤੁਹਾਨੂੰ ਸ਼ੇਅਰ ਕਰ ਦਾਂਗੇ।